ਕਹਿੰਦੇ ਜੀ ਜੇਕਰ ਕਿਸਾਨ ਕਮਜ਼ੋਰ ਹੈ, ਕਿਸਾਨ ਗਰੀਬ ਹੈ, ਇਹਨੂੰ ਬਚਦਾ ਕੁਛ ਨਹੀਂ, ਤਾਂ ਫਿਰ ਅੱਸੀ ਅੱਸੀ ਹਜ਼ਾਰ ਰੁਪਇਆ ਠੇਕੇ ਤੇ ਕਿਉਂ ਭਰਦਾ ਹੈ? ਹੈਗਾ ਨਾ ਸਵਾਲ ਤੁਹਾਡੇ 'ਚ ਵੀ ਹੋਊਗਾ ਬਹੁਤਿਆਂ ਦੇ, ਹੈਗਾ ਨਾ। ਹੁਣ ਇਹਦਾ ਕਾਰਨ ਕੀ ਹੈ? ਇਹ ਕੋਈ ਇਨਕਮ ਨਹੀਂ ਹੋ ਰਹੀ ਇਹਨੂੰ, ਇਹ ਇਸ ਮਾਰਾ ਠੇਕੇ ਤੇ ਜ਼ਮੀਨ ਲੈਂਦਾ। ਇਮਾਨਦਾਰੀ ਨਾਲ ਦੱਸੋ, ਸਿਰਫ ਜਿਨ੍ਹਾਂ ਨੂੰ ਮੇਰੀ ਗੱਲ ਸੱਚੀ ਲੱਗੇ ਉਹ ਬੰਦਾ ਹੱਥ ਖੜਾ ਕਰੋ, ਦੂਜਾ ਨਾ ਕਰੋ। ਮੈਂ ਗੱਲ ਇੱਕ ਮਿੰਟ ਜੀ, ਮੈਂ ਗੱਲ ਦੱਸਣੀ ਚਾਹੁੰਦਾ ਪਹਿਲਾਂ ਕੀ ਹੈ ਹਕੀਕਤ। ਇਹ ਹੈ ਕਿ ਕਿਸਾਨ ਨੂੰ ਜ਼ਮੀਨ ਠੇਕੇ ਤੇ ਇਸ ਲਈ ਲੈਣੀ ਪੈ ਰਹੀ ਹੈ ਕਿ ਉਹਨੂੰ ਇਹ ਦੀਦਾ ਹੈ ਕਿ ਜੇਕਰ ਮੇਰੀ ਫਸਲ ਘਟ ਗਈ ਤੇ ਆੜ੍ਹਤੀਏ ਨੇ ਮੈਨੂੰ ਥੜੇ ਨਹੀਂ ਚੜਨ ਦੇਣਾ, ਮੈਂ ਤਾਂ ਆਪਦੀ ਫਸਲ ਨੂੰ ਵਧਾਉਣ ਦਾ ਯਤਨ ਕਰਦਾ। ਕੀ ਖਿਆਲ ਹੈ, ਇਹ ਹੈ ਕਿ ਹੋਰ ਗੱਲ ਆ? ਇਹੀ ਹੈ ਨਾ ਕਾਰਨ ਤਾਂ ਇਹ ਨੇ। ਉਹ ਕਹਿੰਦੇ ਆ ਕਿਸਾਨ ਹਕਾਰਿਆ, ਉਹ ਵਿਚਾਰਾ ਗਰੀਬ ਆ ਜਿਹੜਾ। ਗਰੀਬ ਕਿਸਾਨ ਨੂੰ ਮਹਿੰਗੀ ਕਿਉਂ ਮਿਲਦੀ ਹੈ? ਉਹਦਾ ਵੀ ਕਾਰਨ ਹੈ। ਜ਼ਮੀਨ ਠੇਕੇ ਤੇ ਦੇਣ ਵਾਲਾ ਸੋਚਦਾ ਕਿ ਮੇਰੇ ਪੈਸੇ ਆ ਜਾਣਗੇ, ਪਹਿਲਾਂ ਦੋ ਪੈਸੇ ਘੱਟ ਲੈ ਲੂਗਾ, ਪਹਿਲਾਂ ਉਸ ਬੰਦੇ ਨੂੰ ਦਿੰਦਾ ਜਿਹੜੇ ਬੰਦੇ ਤੋਂ ਉਹਨੂੰ ਪੈਸੇ ਪੇਮੈਂਟ ਆ ਜਾਣ ਦੋ।
ਜਿਨ੍ਹਾਂ ਟਰੈਕਟਰਾਂ ਦੀ ਭੰਨ ਤੋੜ ਹੋਈ ਤੀ ਤੇ ਉਹ ਟਰੈਕਟਰ ਨੇ ਤੇ ਇੱਥੇ ਹੀ ਖੜੇ ਨੇ।
ਧਿਆਨ ਸੁਣ, ਸਾਰੀਆਂ ਜ਼ਮੀਨਾਂ ਜਦੋਂ ਚਲੀਆਂ ਜਾਂਦੀਆਂ, ਲੱਗ ਜਾਂਦੀਆਂ, ਅਖੀਰ ਦੇ ਉੱਤੇ ਜਿਹੜੀ ਰਹਿ ਜਾਂਦੀ ਹੈ ਉਹ ਫਿਰ ਉਹ ਵਿਚਾਰੇ ਗਰੀਬ ਨੂੰ ਚੱਕਣੀ ਪੈਂਦੀ ਹੈ। ਕੀ ਖਿਆਲ ਹੈ, ਇਹ ਪੋਜੀਸ਼ਨ ਹੈ ਕਿ ਨਹੀਂ? ਇਮਾਨਦਾਰੀ ਨਾਲ ਦੱਸਿਓ। ਉਹ ਫਿਰ ਚੱਕਣੀ ਪੈਂਦੀ ਹੈ ਉਹਨੂੰ, ਉਹਦਾ ਜੀਵਨ ਦਾ ਚੱਕਰ ਰੁਕਦਾ ਹੈ। ਸੋ ਜਿਹੜੀ ਮੈਂ ਬੇਨਤੀ ਕਰਦਾ ਸੀ ਵੀਰੋ, ਅਨਾਜ ਪੈਦਾ ਕਰਨਾ ਸਾਡੀ ਲੋੜ ਨਹੀਂ ਸੀ। ਤੁਸੀਂ ਇਮਾਨਦਾਰੀ ਨਾਲ ਦੱਸਿਓ, ਤੁਹਾਡੇ ਸਾਰਿਆਂ ਦੇ ਬਜ਼ੁਰਗ ਦਾਦੇ, ਕਿਸੇ ਦੇ ਵੀ ਦਾਦੇ ਦੇ ਸਿਰ ਪੰਜ ਰੁਪਈਏ ਕਰਜ਼ਾ ਸੀਗਾ? ਬੋਲੋ, ਨਹੀਂ ਸੀ। ਤੇ ਹੁਣ ਮੈਨੂੰ ਇਮਾਨਦਾਰੀ ਨਾਲ ਦੱਸਿਓ, ਉਹਨਾਂ ਦਾਦਿਆਂ ਦੇ ਜਿਹੜੇ ਪੋਤੇ ਆ ਬੈਠੇ ਹੋ ਤੁਸੀਂ ਇੱਥੇ, ਕੋਈ ਵੀ ਪੋਤਾ ਉਸ ਦਾਦੇ ਦਾ ਆ ਪੋਤਾ ਜਿਹੜਾ ਬੈਠਾ ਹੈ ਬਾਂਹ ਖੜੀ ਕਰਕੇ ਕਹਿ ਸਕਦਾ ਕਿ ਮੇਰੇ ਸਿਰ ਕਰਜ਼ਾ ਹੈ ਨਹੀਂ? ਬੋਲੇ,
ਗੱਡੀ ਪਿੱਛੇ ਕਰਨੀ ਪਊਗੀ,
ਨਹੀਂ ਕਹਿ ਸਕਦਾ ਨਾ। ਕਿਉਂ ਇਹ ਕਾਰਨ?
ਤੇਲ ਡੁੱਲ ਰਿਹਾ,
ਇਹਦੇ ਵੀ ਕਾਰਨ ਨੇ।
ਕੋਈ ਡੱਕਾ ਡੁੱਕਾ ਫਸਾ ਦੋ ਚ।
ਤੁਹਾਨੂੰ ਜਿਹੜੀ ਮੈਂ ਕੱਲ ਗੱਲ ਦੱਸੀ ਸੀਗੀ ਕਿ ਫਸਲ ਨਾਲੋਂ ਰੇਟ ਘੱਟ ਦਿਓ, ਫਸਲ ਨਾਲੋਂ ਰੇਟ ਘੱਟ ਦਿਓ, ਇਹਦੇ ਸਿਰ ਕਰਜ਼ਾ ਇੰਨਾ ਬਣ ਜੇ ਕਿ ਇਹਨੂੰ ਫਸਲ ਪੈਦਾ ਕਰਕੇ ਦੇਣੀ ਹੀ ਪਵੇ।
ਮਜਬੂਰ ਕਰ ਦਿਓ ਫਸਲ ਪੈਦਾ ਕਰਨ ਲਈ ਇਹਨੂੰ, ਸਾਡੀ ਲੋੜ ਨਹੀਂ। ਅਸੀਂ ਵੀਹ ਮਣ ਦਾਣੇ, ਪੱਚੀ ਮਣ ਦਾਣੇ ਖਾਣੇ ਆਪਦੇ ਘਰ ਦੇ ਵਿੱਚ, ਅਸੀਂ ਅਸੀਂ ਪੰਜ ਹਜ਼ਾਰ ਮਣ ਦਾਣੇ ਪੈਦਾ ਕਰਕੇ ਵੇਚਾਂਗੇ। ਲੋੜ ਉਹਨਾਂ ਦੀ, ਮਜਬੂਰੀ ਤੁਹਾਡੀ ਬਣਨੀ।
ਅੱਜ ਇਹਨਾਂ ਟਰੈਕਟਰਾਂ ਦੇ ਰਿਪੇਅਰ ਦੇ ਲਈ ਗੱਡੀ ਮੰਗਾਈ ਗਈ ਹੈ।
ਅੱਜ ਕਿਸੇ ਬੰਦੇ ਨੂੰ ਕਹਿ ਦਈਏ ਕਿ ਸਰਦਾਰਾ ਆ ਲੈਣੀਆਂ ਚਾਰ ਬੋਰੀਆਂ, ਤਿੰਨ ਬੋਰੀਆਂ ਪਾਉਣਾ ਤੋਰੀਆਂ ਛੱਡ ਦੇ, ਦੋ ਬੋਰੀਆਂ ਤੇ ਆ ਜਾ।
ਇੱਥੇ ਟਾਇਰ ਪੈਂਚਰ ਹੋਏ ਨੇ, ਜੋ ਟੀਪਾਂ ਟਾਪਾਂ ਪਾ ਕੇ, ਟਾਇਰ ਪਾ ਕੇ ਇਹਨਾਂ ਦਾ ਪ੍ਰਬੰਧ ਹੋ ਰਿਹਾ ਹੈ।
ਮੇਰਾ ਖਿਆਲ ਹੈ ਕੋਈ ਵੀ ਬੰਦਾ ਪਾਉਣ ਨੂੰ ਤਿਆਰ ਨਹੀਂ।
ਇਸ ਗੱਡੀ ਦੇ ਵੀ ਟਾਇਰ ਪਾੜੇ ਗਏ ਸੀ।
ਕੀ ਖਿਆਲ ਹੈ?
ਦੇਖੋ, ਇਹ ਗੱਡੀ ਦੇ ਟਾਇਰ ਨਵੇਂ ਲਗਾ ਰਹੇ ਨੇ।
ਨਹੀਂ ਨਾ ਪਾਉਣ ਨੂੰ ਤਿਆਰ। ਕਿਉਂ ਨਹੀਂ ਪਾਉਣ ਨੂੰ ਤਿਆਰ? ਕਿਉਂਕਿ ਉਹਨੂੰ ਪਤਾ ਹੈ ਕਿ ਜੇ ਥੋੜੀ ਜਿਹੀ ਵੀ ਰੇਹ ਘਟ ਗਈ ਤਾਂ ਅਨਾਜ ਝਾੜ ਮੇਰਾ,
ਲਹਿਰਾ ਮੁਹੱਬਤ ਦੀ ਗੱਡੀ ਹੈ ਇਹ। ਸਿੱਧੂਪੁਰ ਏਕਤਾ ਆਜ਼ਾਦ ਏਕਤਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਤੇ ਜੇ ਝਾੜ ਘਟ ਗਿਆ ਤਾਂ ਆੜ੍ਹਤੀਏ ਨੇ ਥੱਲੇ ਨਹੀਂ ਚੜ੍ਹਨ ਦੇਣਾ। ਇਹੀ ਹਾਲਾਤ ਹੈ। ਜੇ ਝਾੜ ਘਟ ਗਿਆ, ਲਿਮਟ ਨਹੀਂ ਘੁੰਮਣੀ। ਲਿਮਟ ਘੁਮਾਉਣੀ ਹੈ ਤਾਂ ਵੱਧ ਤੋਂ ਵੱਧ ਦਾਣੇ ਪੈਦਾ ਕਰਕੇ ਦੇਣਾ। ਔਰ ਜਦੋਂ ਸਾਡੇ ਦਾਦੇ ਦੀ ਜਿਹਦੀ ਮੈਂ ਗੱਲ ਕਰਕੇ ਹਟਿਆ, ਉਹ ਦਾਦਾ ਸਿਰਫ ਪੰਦਰਾਂ ਮਣ ਦਾਣੇ ਸਾਲ ਦੇ ਕੱਢਦਾ ਸੀ, ਇੱਕ ਸਾਲ ਦੇ ਸਿਰਫ ਪੰਦਰਾਂ ਮਣ ਇਹੀ ਸੀ। ਉਹ ਪੰਦਰਾਂ ਮਣ ਦਾਣੇ ਕੱਢਣ ਵਾਲਾ ਦਾਦਾ ਤਾਂ ਕਰਜ਼ਾਈ ਨਹੀਂ ਹੋਇਆ ਤੇ ਡੇਢ ਸੌ ਮਣ ਦਾਣੇ ਕੱਢਣ ਵਾਲਾ ਪੋਤਾ ਕਰਜ਼ਾਈ ਹੋਇਆ ਬੈਠਾ ਹੈ।
ਸਵਿਫਟ ਗੱਡੀ ਹੈ ਇਹ। ਇਹ ਵੀ ਪੂਰੀ ਗੱਡੀ ਭੰਨੀ ਹੋਈ ਆ,
ਫਿਰ ਇਹ ਸਾਜ਼ਿਸ਼ਾਂ ਨਹੀਂ ਤਾਂ ਹੋਰ ਕੀ ਹੈ?
ਇਹਦੀ ਵੀ ਰਿਪੇਅਰ ਹੋ ਰਹੀ ਹੈ।
ਦੁਨੀਆ ਦੀ ਕੋਈ ਇੱਕ ਵੀ ਇੰਡਸਟਰੀ, ਕੋਈ ਇੱਕ ਫੈਕਟਰੀ ਇਹੋ ਜਿਹੀ ਲੱਭ ਕੇ ਵਿਖਾਓ ਜਿਹਦੇ ਵਿੱਚ ਜਿੰਨਾ ਮਾਲ ਪਾਈਏ ਓਨਾ ਹੀ ਨਿਕਲਦਾ ਹੋਵੇ। ਹਰ ਇੰਡਸਟਰੀ ਸਭ ਤੋਂ ਛੋਟੀ ਜਿਹੀ ਫੈਕਟਰੀ ਵੇਖਣੀ ਹੈ ਤਾਂ ਆਟਾ ਚੱਕੀ ਲੈ ਲਓ, ਸਾਡੇ ਪਿੰਡ ਪਿੰਡ ਹੈ।
ਖਨੌਰੀ ਚਾਰ ਕਿਲੋਮੀਟਰ ਪਿੱਛੇ ਹੈ ਇੱਥੋਂ। ਖਨੌਰੀ ਤੋਂ ਚਾਰ ਕਿਲੋਮੀਟਰ ਅੱਗੇ, ਖਨੌਰੀ ਤੋਂ ਸ਼ੁਰੂ ਹੋ ਕੇ
ਤੁਸੀਂ ਉਹਦੇ ਵਿੱਚ ਮਣ ਕਣਕ ਪਾ ਦਿਓ, ਠੱਕੀ ਜਾਓ ਚਾਲੀ
ਚਾਰ ਕਿਲੋਮੀਟਰ ਤੱਕ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਉਹ ਖੜੀਆਂ ਨੇ।
ਆਟਾ ਇੰਨਾ ਨਿਕਲੂ ਨਾ, ਦੋ ਕਿਲੋ ਉੱਡ ਜੂਗਾ ਵਿੱਚੋਂ। ਇਹ ਸਾਰੇ ਕੁਝ ਦੇ ਵਿੱਚ ਸਿਸਟਮ ਐਵੇਂ ਹੈ, ਲੇਕਿਨ ਖੇਤੀ ਐਸੀ ਇੰਡਸਟਰੀ ਹੈ ਜਿੰਨੇ
ਇਹ ਦੇਖ ਲਓ ਕਿਸਾਨਾਂ ਦਾ ਸਵਾਗਤ ਕਿਸ ਤਰ੍ਹਾਂ ਹੋ ਰਿਹਾ ਹੈ।
ਨਿਕਲਦੇ ਨੇ ਫਿਰ ਇਹ ਘਾਟੇ 'ਚ ਕਿਉਂ ਗਈ?
ਪੂਰਾ ਅਮਲਾ ਫੈਲਾ,
ਘਾਟੇ 'ਚ ਭਰਾਵੋ ਨੀਤੀ
ਵਾਟਰ ਕੈਨਨ ਗੱਡੀਆਂ,
ਨੀਤੀਆਂ ਕਰਕੇ ਗਈ ਹੈ।
ਕੈਮਰੇ ਵਾਲੀਆਂ ਗੱਡੀਆਂ, ਪੂਰਾ ਪ੍ਰਬੰਧ ਕੀਤਾ ਹੋਇਆ।
ਨੀਤੀ ਤੇ ਨਿਗਾਹ ਮਾਰਨੀ ਹੋਵੇ,
ਅੱਥਰੂ ਗੈਸ ਦੇ ਗੋਲੇ ਚੱਲਦੇ ਤੁਸੀਂ ਦੇਖ ਹੀ ਚੁੱਕੇ ਹੋ ਪਹਿਲਾਂ।
ਜੱਟ ਫਸਾਇਆ ਕਿਵੇਂ ਗਿਆ?
ਬਾਰਾਂ ਬੋਰ ਦੀਆਂ ਗੋਲੀਆਂ ਵੀ ਲੱਗੀਆਂ ਨੇ। ਇੱਕ ਨੌਜਵਾਨ ਦੀ
ਗਰੀਨ ਹਰੀ ਕ੍ਰਾਂਤੀ ਨੂੰ ਜਿਹਨੂੰ
ਜਾਨ ਵੀ ਚਲੀ ਗਈ ਇੱਥੇ, ਸ਼ੁਭਕਰਨ ਸਿੰਘ ਦੀ।
ਤੋਂ ਪਹਿਲਾਂ ਤੁਹਾਡੇ ਬਜ਼ੁਰਗ, ਤੁਹਾਡੇ ਦਾਦੇ ਕੋਈ ਖਾਦ ਇੱਕ ਮੁੱਠੀ ਨਹੀਂ ਸੀ ਖੇਤ ਛੱਡਦੇ। ਸਾਡੇ ਪਿੰਡਾਂ 'ਚ ਗ੍ਰਾਮ ਸੇਵਕ ਆਏ, ਗ੍ਰਾਮ ਸੇਵਕ, ਉਹਨਾਂ ਨੇ ਕਿਹਾ ਕਿ ਆਹ ਤੁਸੀਂ ਖਾਦ ਲਓ, ਥੋੜੀ ਜਿਹੀ ਪਾਓ। ਐਵੇਂ ਪਵਾਈ ਜਾਊ।
ਇਹ ਵੀਰ ਆਏ ਨੇ, ਦੇਖੋ ਹੱਥ ਦੇ ਵਿੱਚ ਹਰਮੰਦਰ ਸਾਹਿਬ ਦੀ ਅਟੈਕ ਹੋਇਆ ਸੀ ਹਰਮੰਦਰ ਸਾਹਿਬ ਤੇ, ਉਸ ਵੇਲੇ ਦੀ ਤਸਵੀਰ ਹੈ ਤੇ ਸੰਤਾਂ ਦੀ ਤਸਵੀਰ ਹੈ ਤੇ ਨਾਲ ਦੀਪ ਸਿੱਧੂ ਹੈ।
ਹੱਥ ਖੜਾ ਕਰਕੇ, ਠੀਕ ਹੈ ਮੇਰੀ ਗੱਲ ਇਹ ਐਵੇਂ ਦਿੱਤੀ ਹੈ ਨਾ, ਫ੍ਰੀ ਦਿੱਤੀ ਹੈ, ਫ੍ਰੀ ਦਿੱਤੀ ਹੈ। ਅਗਲੀ ਵਾਰ ਨੂੰ ਜਦੋਂ ਥੋੜੇ ਜਿਹੇ ਥਾਂ ਚੋਂ ਦਾਣੇ ਦੋ ਮਣ ਵਧੇ ਤਾਂ ਕਿਸਾਨ ਨੇ ਹੋਰ ਬਾਜ਼ਾਰ 'ਚ ਵੜ ਗਿਆ।
ਗੱਲ ਕਰਾਂਗੇ ਇਸ ਇਹਨਾਂ ਭਰਾਵਾਂ ਨਾਲ। ਹਾਂਜੀ ਵੀਰ ਜੀ, ਕਿੱਥੋਂ ਆਏ ਹੋ?
ਨਹੀਂ ਤਾਂ ਤੁਸੀਂ ਤਾਂ ਆ ਬਲਦਾਂ ਨਾਲ ਹਲ ਜੋੜ
ਡਿਸਟ੍ਰਿਕਟ ਮਾਨਸਾ ਜੀ।
ਕਿੱਥੋਂ ਆਏ ਹੋ ਜੀ?
ਮਾਨਸਾ ਤੋਂ ਜੀ।
ਹਾਂਜੀ, ਕਿਹੜਾ ਪਿੰਡ ਹੈ ਆਪਣਾ?
ਬਖਸ਼ੀ ਵਾਲਾ ਜੀ।
ਬਖਸ਼ੀ ਵਾਲਾ, ਹਾਂਜੀ।
ਹਲਾਂ ਨਾਲ ਕੱਢ ਦਿੰਦੇ ਸੀ।
ਤੇ ਕਿ ਜਥੇ ਨਾਲ ਆਏ ਹੋ?
ਹਾਂਜੀ ਹਾਂਜੀ, ਜਥਾ ਆਇਆ ਹੋਇਆ ਜੀ, ਚੌ- ਚੌਦਾਂ ਦੇ ਆਏ ਹੋਏ, ਚੌਦਾਂ ਫਰਵਰੀ ਦੇ ਜੀ।
ਅੱਛਾ ਜੀ, ਚੌਦਾਂ ਫਰਵਰੀ ਦੇ ਇੱਥੇ ਹੀ ਹੋ?
ਹਾਂਜੀ ਹਾਂਜੀ, ਨਹੀਂ, ਇੱਕ ਵਾਰੀ ਘਰ ਜਾਏ ਸੀ, ਉਸ ਤੋਂ ਬਾਅਦ ਦੁਬਾਰਾ ਫਿਰ ਆ ਗਏ ਜੀ।
ਠੀਕ ਹੈ, ਠੀਕ ਹੈ ਜੀ। ਕਿਹੜੀ ਯੂਨੀਅਨ ਦੇ ਵਿੱਚੋਂ ਤੁਸੀਂ?
ਅ, ਯੂਨੀਅਨ ਨਹੀਂ, ਯੂਨੀਅਨ ਕੋਈ ਨਹੀਂ, ਜਥੇਬੰਦੀ ਹੈ ਵਾਰਸ ਪੰਜਾਬ ਦੀ ਉਹ।
ਵਾਰਸ ਪੰਜਾਬ ਦੀ ਜਥੇ। ਇਹ ਨੌਜਵਾਨ ਵਾਰਸ ਪੰਜਾਬ।